ਹੁਣ ਹਿਮਾਚਲ ਵਿਧਾਨ ਸਭਾ ਦੇ ਜਿਹੜੀ ਹੈ, ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਹੈ, ਉਸ ਦੇ ਅੰਦਰ ਵੀ ਫਟਕਾਰ ਪੈਂਦੀ ਹੋਵੇ, ਉਸ ਦੇ ਖਿਲਾਫ ਗੱਲਾਂ ਹੋ ਰਹੀਆਂ ਹੋਣ, ਕਾਰਵਾਈ ਦੀਆਂ ਗੱਲਾਂ ਹੋ ਰਹੀਆਂ ਹੋਣ, ਇਦੋਂ ਵੱਡੀ ਤਾਂ ਨਮੋਸ਼ੀ ਨਹੀਂ ਹੋ ਸਕਦੀ ਜੇ ਬੰਦਾ ਮੰਨੇ ਤਾਂ।
ਅਸਲ 'ਚ kangana ranaut ਨੂੰ ਲੱਗਦਾ ਕਿ ਮੈਂ ਦੇਸ਼ ਦੀ ਲੀਡਰ ਹਾਂ, ਉਹ ਦੇਸ਼ ਦੀ ਲੀਡਰ ਬਣਨਾ ਚਾਹੁੰਦੀ ਆ। ਉਹ ਇਹ ਸਾਬਤ ਕਰਨ ਤੇ ਲੱਗਦੀ ਹੈਗੀ ਕਿ ਜੇ ਸਮ੍ਰਿਤੀ ਇਰਾਨੀ ਮਿਨਿਸਟਰ ਬਣ ਸਕਦੀ ਹੈ ਤਾਂ ਮੈਨੂੰ ਕਿਉਂ ਨਹੀਂ ਬਣਾ ਬਣਾਇਆ ਜਾ ਸਕਦਾ। ਉਹਦੀ ਜਿਹੜੀ ਦੌੜ ਆ ਉਹ ਬੀਜੇਪੀ ਨੂੰ ਖੁਸ਼ ਕਰਨ ਤੇ ਲੱਗੀ ਲੱਗੀ ਹੋਈ ਆ, ਉਹ ਹਿੰਦੂ ਸਾਈਕੀ ਨੂੰ ਖੁਸ਼ ਕਰਨ ਤੇ ਲੱਗੀ ਹੋਈ ਆ, ਉਹ ਆਰ ਐਸ ਐਸ ਨੂੰ ਖੁਸ਼ ਕਰਨ ਤੇ ਲੱਗੀ ਹੋਈ ਕਿ ਜਿੰਨਾ ਸਿੱਖਾਂ ਨੂੰ ਗਾਲਾਂ ਕੱਢੋ, ਜਿੰਨਾ ਪੰਜਾਬੀਆਂ ਨੂੰ ਗਾਲਾਂ ਕੱਢੋ, ਓਨਾ ਸਾਡੇ ਮੋਢਿਆਂ ਤੇ ਤਬਕੇ ਲੱਗਣਗੇ। ਉਹ ਬੀਬੀ ਕਲਗੀ ਲਵਾਉਣ ਦੀ ਖਾਤਰ ਸਿੱਖਾਂ ਨੂੰ ਟਾਰਗੇਟ ਕਰ ਰਹੀ ਹੈ, ਸਿੱਖਾਂ ਨੂੰ ਬਦਨਾਮ ਕਰ ਰਹੀ ਹੈ। ਉਹ ਬੀਬੀ ਨੂੰ ਕਮਲੀ ਨੂੰ ਇਹ ਨਹੀਂ ਪਤਾ ਕਿ ਸਿੱਖ ਸ਼ੇਰਾਂ ਦੀ ਕੌਮ ਆ ਔਰ ਸ਼ੇਰਾਂ ਦੀ ਜਿਹੜੀ ਸਵਾਰੀ ਨਾ ਉਹ ਕੋਈ ਕੋਈ ਕਰ ਸਕਦਾ ਗਾ। ਪਹਿਲਾਂ ਵੀ ਇਸ ਕੌਮ ਦੀ ਸਵਾਰੀ ਕਰਨ ਦੀ ਕਈਆਂ ਨੇ ਕੋਸ਼ਿਸ਼ ਕੀਤੀ ਸੀ ਤੇ ਉਹ ਫਿਰ ਸ਼ੇਰ ਨੇ ਆਪਣੇ ਮੂੰਹ ਦੇ ਵਿੱਚ ਪਾ ਲਿਆ ਸੀ ਉਹਨਾਂ ਲੋਕਾਂ ਨੂੰ। ਇਹ ਬੀਬੀ ਨੂੰ ਸਮਝਣਾ ਚਾਹੀਦਾ ਹੈਗਾ ਕਿ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਨਾ ਤੋੜੋ। ਬਹੁਤ ਵਧੀਆ ਗੱਲ ਕੀਤੀ ਹੈ sukhwinder singh sukhu ਦੀ ਕਾਂਗਰਸ ਦੀ ਹਿਮਾਚਲ ਸਰਕਾਰ ਨੇ ਕਿ ਘੱਟੋ ਘੱਟ ਉਹਨਾਂ ਦੀ ਜਿਹੜੀ ਅੱਜ ਮੌਨਸੂਨ ਸੈਸ਼ਨ ਹੋਇਆ ਉਹਦੇ 'ਚ ਇਸ ਬੀਬੀ ਦੇ ਕਿਸਾਨਾਂ ਨੂੰ ਲੈ ਕੇ ਨਿੰਦਾ ਪ੍ਰਸਤਾਵ ਤੇ ਪਾਸ ਕੀਤਾ ਗਿਆ। ਯਾਰ ਤੁਸੀਂ ਦੇਸ਼ ਦੇ ਅੰਨਦਾਤਾ ਨੂੰ ਬਲਾਤਕਾਰੀ ਕਹਿ ਰਹੇ ਹੋ, ਤੁਸੀਂ ਅੱਤਵਾਦੀ ਕਹਿ ਰਹੇ ਹੋ। ਕਿਹੜਾ ਕਿਸਾਨ ਅੱਤਵਾਦੀ ਹੈ, ਕਿਹੜਾ ਕਿਸਾਨ ਬਲਾਤਕਾਰੀ ਹੈ? ਇਹ ਬੀਬੀ ਨੂੰ ਗੱਲ ਕਰਨ ਲੱਗਿਆ ਮਾਸਾ ਭੋਰਾ ਵੀ ਸ਼ਰਮ ਨਹੀਂ ਆਈ। ਮਤਲਬ ਇਸ ਬੀਬੀ ਨੇ ਸ਼ਰਮ ਲਾਹ ਕੇ ਵੇਚ ਦਿੱਤੀ। ਤੂੰ ਪੰਜਾਬੀਆਂ ਮਾਵਾਂ ਨੂੰ ਘੱਟੋ ਘੱਟ ਤੂੰ ਪੰਜਾਬੀ ਮਾਂ ਛੱਡ, ਇੱਕ ਇੱਕ ਦੇਸ਼ ਦੀ ਨਾਰੀ ਦੀ ਕੁੱਖ ਦੀ ਤੇ ਤੂੰ ਇੱਜ਼ਤ ਕਰ ਨਾ, ਦੇਸ਼ ਦੀ ਨਾਰੀ ਦੀ ਤੇ ਇੱਜ਼ਤ ਕਰ। ਤੂੰ ਉਦੋਂ ਕਹਿ ਦੇ ਕਿ ਪੰਜਾਬ ਦੀਆਂ ਜਿਹੜੀਆਂ ਬੀਬੀਆਂ ਵਾ ਟਕੇ ਟਕੇ ਤੇ ਆ ਕੇ ਦਿਹਾੜੀ ਸੌ ਸੌ ਰੁਪਏ ਦੇ ਦਿਹਾੜੀਆਂ, ਉਦੋਂ ਨਾ ਤੈਨੂੰ ਸ਼ਰਮ ਆਈ, ਨਾ ਤੇਰੀ ਮਾਂ ਨੇ ਤੈਨੂੰ ਕੁਛ ਆਖਿਆ, ਨਾ ਤੇਰੇ ਪਿਓ ਨੇ ਆਖਿਆ, ਨਾ ਤੇਰੀ ਭੈਣ ਨੇ ਆਖਿਆ, ਨਾ ਤੇਰੇ ਸ਼ਰੀਕੇ ਨੇ ਆਖਿਆ ਹੈਗਾ। ਤੇ ਹੁਣ ਤੂੰ ਫਿਰ ਮਤਲਬ ਮੁਰਦਾ ਕਹਿੰਦੇ ਨੇ ਮੁਰਦਾ ਉੱਠੂ ਤੇ ਕੱਫਣ ਪਾੜੂਗਾ। ਇਹ ਬੀਬੀ ਦਾ ਉਹ ਵਾਲਾ ਹਿਸਾਬ ਆ। ਔਰ ਮੈਨੂੰ ਲੱਗਦਾ ਕਿ ਅੱਜ ਉੱਥੇ ਦੋ ਮੰਤਰੀ ਬੋਲੇ ਨੇ ਹਿਮਾਚਲ ਪ੍ਰਦੇਸ਼ ਦੇ, ਇੱਕ ਤੇ ਜਿਹੜੇ ਮੰਡੀ ਤੋਂ ਜਿਹੜੇ ਹਾਰ ਗਏ ਸੀ ਉਹ ਜਿਹੜੇ ਵਿਕਰਮ ਦਿੱਤਿਆ, ਤੇ ਇੱਕ ਹੋਰ ਬੋਲੇ ਹੈਗੇ ਨੇ। ਉਹਨਾਂ ਨੇ ਕਿਹਾ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ। ਵਾਕਈ ਇਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ। ਧਾਰਮਿਕ ਭਾਵਨਾਵਾਂ ਭੜਕਾਉਣ ਦੇ ਮਸਲੇ ਦੇ ਵਿੱਚ ਇਹ ਤਾਂ ਪੰਜਾਬ 'ਚ ਹੀ ਕੇਸ ਰਜਿਸਟਰਡ ਹੋ ਜਾਣਾ ਚਾਹੀਦਾ। ਕਿਵੇਂ ਤੁਸੀਂ ਕਿਸੇ ਨੂੰ ਅੱਤਵਾਦੀ ਜਾਂ ਖਾੜਕੂ ਜਾਂ ਤੁਸੀਂ ਖਾਲਿਸਤਾਨੀ ਜਾਂ ਤੁਸੀਂ ਬਲਾਤਕਾਰੀ ਕਹਿ ਸਕਦੇ? ਮਤਲਬ ਉੱਥੇ ਦੁਨੀਆ ਭਰ ਦੀਆਂ ਔਰਤਾਂ ਆਈਆਂ ਨੇ, ਕੁਆਰੀਆਂ ਕੁੜੀਆਂ, ਵਿਆਹੀਆਂ ਕੁੜੀਆਂ, ਹਨਾ, ਹੱਥਾਂ ਤੇ ਕਈਆਂ ਦੇ ਮਹਿੰਦੀ ਲੱਗੀ, ਹੱਥੀਂ ਚੂੜੇ ਵੀ, ਉਹ ਵੀ ਕੁੜੀਆਂ ਨੇ ਆ ਕੇ ਦੇਖਿਆ ਕਿ ਐਡਾ ਵੱਡਾ ਸੰਘਰਸ਼, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਕਦੇ ਸੰਘਰਸ਼ ਨਹੀਂ ਦੇਖਿਆ। ਉਹ ਸੰਘਰਸ਼ ਨਹੀਂ ਸੀ, ਇੱਕ ਉਹ ਸਥਾਨ ਬਣ ਗਿਆ ਸੀ ਜਿਹੜੇ ਹਰ ਕੋਈ ਚਾਹੁੰਦਾ ਸੀ ਕਿ ਉਸ ਸਮੇਂ ਸਥਾਨ ਦੇ ਦਰਸ਼ਨ ਕਰਕੇ ਆਵਾਂ, ਕਿਉਂਕਿ ਦੇਸ਼ ਦੀ ਲੜਾਈ ਸੀ, ਉਹ ਦੇਸ਼ ਦੀ ਨਸਲ ਤੇ ਫਸਲ ਦਾ ਸਵਾਲ ਸੀ। ਤੇ ਇਹ ਬੀਬੀ ਨੇ ਮੂੰਹੋਂ ਗਾਂਧੀ ਬੋਲਿਆ ਹੈਗਾ। ਉਦੋਂ ਵੀ ਬੀਬੀਆਂ ਬਾਰੇ, ਪੰਜਾਬ ਦੀਆਂ ਬੀਬੀਆਂ ਬਾਰੇ, ਤੇ ਹੁਣ ਹੁਣ ਇਹਨਾਂ ਨੂੰ ਲੱਗਾ, ਬੀਜੇਪੀ ਵਾਲੇ ਲੱਗਾ, ਇਸੇ ਕਰਕੇ ਤੇ ਉਸ ਬਿਆਨ ਤੋਂ ਨਾਤਾ ਤੋੜ ਲਿਆ। ਮੈਨੂੰ ਤੇ ਪੰਜਾਬ ਦੇ ਬੀਜੇਪੀ ਲੀਡਰਾਂ ਤੇ ਵੀ ਤਰਸ ਆਉਂਦਾ ਹੈਗਾ ਜਾਖੜ ਸਾਹਿਬ ਆਪਣੇ ਆਪ ਨੂੰ ਕਿਸਾਨ ਕਹਿੰਦੇ ਨੇ ਔਰ ਕਿਸਾਨ ਹੈ ਵੀ ਨੇ, ਸੋਹਣੀ ਖੇਤੀ ਕਰਦੇ ਹੈਗੇ ਨੇ, ਧਰਮ ਨਿਰਪੱਖ ਆਪਣੇ ਆਪ ਨੂੰ ਲੀਡਰ ਦੱਸਦੇ ਨੇ, ਪਤਾ ਨਹੀਂ ਆਊਟ ਆਫ ਸਟੇਸ਼ਨ ਨੇ, ਉਹ ਇਸ ਮਸਲੇ ਦੇ ਵਿੱਚ ਬੋਲੇ ਨਹੀਂ। ਯਾਰ ਪੰਜਾਬ ਵਾਲੇ ਤਾਂ ਬੋਲੋ ਨਾ, ਤੁਹਾਡੇ ਨਾਲੋਂ ਤੇ ਹਿਮਾਚਲ ਵਾਲੇ ਚੰਗੇ ਨਿਕਲੇ ਨੇ। ਉਹਨਾਂ ਬੀਜੇਪੀ ਹਿਮਾਚਲ ਵਾਲੇ ਨੇ ਕਿਹਾ ਹੈਗਾ ਕਿ ਜੀ ਇਹ ਬੀ ਅਸੀਂ ਤਾਂ ਪਹਿਲਾਂ ਹੀ ਨਿੰਦਾ ਕਰ ਚੁੱਕੇ ਸਾਡੀ ਹਾਈ ਕਮਾਂਡ, ਪਰ ਉੱਥੇ ਕਿਹਾ ਕਿ ਨਹੀਂ ਇਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ, ਇਹਨੇ ਬਕਵਾਸ ਕੀਤੀ ਹੈਗੀ ਆ ਅਜਿਹੇ। ਔਰ ਬੀਜੇਪੀ ਨੇ ਵੀ ਕਿਹਾ ਕਿ ਘੱਟੋ ਘੱਟ ਇਹਨੂੰ ਨਸੀਹਤ ਦਿੱਤੀ ਹੈ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ, ਔਰ ਇਹਨੂੰ ਮੂੰਹ ਬੰਦ ਰੱਖਣ ਦੀ ਲੋੜ ਹੈਗੀ ਆ ਵੀ ਤੂੰ ਐਡੀ ਵੱਡੀ ਹੈ ਨਹੀਂ ਆ, ਐਡੀ ਜੋਗੀ ਨਹੀਂ ਹੋਈ ਕਿ ਤੂੰ ਟਿੱਪਣੀਆਂ ਕਰ ਲੈ। ਤੂੰ ਕਿਵੇਂ ਜਿੱਤੀ ਆ, ਤੈਨੂੰ ਕਿਵੇਂ ਟਿਕਟ ਮਿਲੀ ਹੈਗੀ ਆ, ਉਹ ਸਾਰੀ ਦੁਨੀਆ ਨੂੰ ਪਤਾ ਹੈਗਾ। ਔਰ ਪੰਜਾਬ ਦੇ ਲੀਡਰ ਇਸ ਕਰਕੇ ਡਰਦੇ ਰਹੇ ਨੇ ਕਿਉਂਕਿ ਇਹਨੂੰ ਟਿਕਟ ਦਿੱਤੀ ਹੈਗੀ ਆ jp ਨੱਡਾ ਸਾਹਿਬ ਨੇ। jp ਨੱਡਾ ਹੈਗੇ ਹਿਮਾਚਲ ਪ੍ਰਦੇਸ਼ ਤੋਂ, ਉਹਨਾਂ ਨੂੰ ਪੰਜਾਬ ਵਾਲੇ ਇਸ ਕਰਕੇ ਡਰ ਗਏ ਕਿ ਜੇ ਅਸੀਂ ਬੀਬੀ ਦੇ ਖਿਲਾਫ ਬੋਲੇ ਕਿਤੇ jp ਨੱਡਾ ਸਾਡੇ ਕੋਲ ਜ਼ਿਲ੍ਹਾ ਪ੍ਰਧਾਨੀ ਨਾ ਖੋਲੇ, ਬਲਾਕ ਪ੍ਰਧਾਨੀ ਨਾ ਖੋਲੇ, ਸੂਬੇ ਦੀ ਕਾਰਜਕਾਰਨੀ ਮੈਂਬਰ 'ਚ ਸਾਡਾ ਖਤਰਾ ਪੈ ਜਾਊਗਾ। ਉਹ ਤਾਂ ਡਰਦੇ ਨਹੀਂ ਬੋਲਦੇ ਹੈਗੇ। ਔਰ ਪੰਜਾਬ ਦੇ ਬੀਜੇਪੀ ਦੇ ਲੀਡਰ ਨੜਿੰਨਵੇਂ ਪਰਸੈਂਟ ਆ, ਕਦੀ ਵੀ ਇਹਨਾਂ ਨੇ ਪੰਜਾਬ ਦੀ ਗੱਲ ਨਹੀਂ ਕੀਤੀ ਹੈਗੀ। ਇਹ ਤਾਂ ਦੇ ਦਿੰਦੇ ਕਿ ਬੀਜੇਪੀ ਨੈਸ਼ਨਲ ਕੀ ਕਹਿੰਦੀ ਹੈ, ਪੰਜਾਬ ਦੇ ਹਿੱਤ, ਇਹਨਾਂ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੁੰਦੀ ਨਾ। ਜੇ aam aadmi party ਕੱਲ੍ਹ ਦੀ ਜੰਮੀ ਹੈਗੀ ਹੈ, ਸਰਕਾਰ ਬਣਾ ਕੇ ਬੈਠੇ ਹੈਗੇ, ਬੀਜੇਪੀ ਵੀ ਸਰਕਾਰ ਬਣਾ ਕੇ ਸਕਦੇ, ਲੇਕਿਨ ਇਹਨਾਂ ਦਾ ਦਿਲ ਮਿਲਦਾ ਨਹੀਂ ਪੰਜਾਬ ਦੇ ਨਾਲ। ਪੰਜਾਬੀ ਹੋਣ ਦੇ ਬਾਵਜੂਦ ਵੀ ਇਹ ਆਪਣੇ ਆਪ ਨੂੰ ਪੰਜਾਬੀਆਂ ਦੇ ਨਾਲ ਮਿਲਦੇ ਨਹੀਂ, ਕਿਉਂਕਿ ਇਹ ਕਦੀ ਪੰਜਾਬ ਦੀ ਗੱਲ ਕੀਤੀ ਨਹੀਂ। ਸਭ ਤੋਂ ਵੱਡੀ ਗੱਲ, ਕੀ ਚੰਡੀਗੜ੍ਹ ਸਿਰਫ ਸਿੱਖਾਂ ਨੂੰ ਚਾਹੀਦਾ? ਕੀ ਚੰਡੀ ਪਾਣੀ ਸਿਰਫ ਸਿੱਖਾਂ ਨੇ ਪੀਣਾ ਹੈਗਾ? ਪੰਜਾਬ ਦੇ ਮੁਸਲਮਾਨਾਂ ਨੇ, ਹਿੰਦੂਆਂ ਨੇ, ਈਸਾਈਆਂ ਨੇ ਨਹੀਂ ਪਾਣੀ ਪੀਣਾ ਹੈਗਾ? ਗੱਲ ਜਦੋਂ ਕਰਨਗੇ ਐਸ ਵਾਈ ਐਲ ਦੀ ਕਹਿਣਗੇ, ਹਾਂ ਕਹਿਣ ਕਿ ਪੰਜਾਬ ਪੰਜਾਬ ਦਾ ਐਸ ਵਾਈ ਐਲ ਆ, ਪੰਜਾਬ ਦੀ ਚੰਡੀਗੜ੍ਹ, ਪੰਜਾਬੀ ਬੋਲਦੇ ਇਲਾਕੇ ਹੈਗੇ ਨੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਡੀ ਹੈ, ਹਰਿਆਣਾ ਦਾ ਕੋਈ ਹੱਕ ਨਹੀਂ ਹੈਗਾ, ਸਾਨੂੰ ਸਾਡੀ ਚੰਡੀਗੜ੍ਹ ਦਿਓ, ਸਾਡਾ ਵਿਧਾਨ ਸਭਾ ਹਰਿਆਣਾ ਵੱਖਰੀ ਹਾਈ ਕੋਰਟ ਬਣਾਵੇ, ਹਰਿਆਣਾ ਵੱਖਰੀ ਵਿਧਾਨ ਸਭਾ ਬਣਾਵੇ ਨਾ। ਫਿਰ ਤੁਸੀਂ ਕਹਿੰਦੇ ਕਿ ਅਸੀਂ ਪੰਜਾਬੀਆਂ ਦੇ ਦਿਲ ਜਿੱਤਣਾ, ਤੁਸੀਂ ਤਾਂ ਜ਼ਖਮਾਂ ਤੇ ਲੂਣ ਭੋਰਦੇ ਹੋ, ਤੁਹਾਨੂੰ ਕਿਵੇਂ ਮਿਲ ਜੂਗਾ? ਘੱਟੋ ਘੱਟ ਪੰਜਾਬ ਦੇ ਬੀਜੇਪੀ ਤੇ ਬੋਲਦੇ ਹੈਗੇ ਨਾ, ਖਿੱਚ ਕੇ ਬੋਲਦੇ, ਪ੍ਰੈਸ ਕਾਨਫਰੰਸ ਕਰਦੇ, ਉੱਦਾਂ ਦੇ ਨਿੱਕੀ ਨਿੱਕੀ ਗੱਲ ਤੇ ਪ੍ਰੈਸ ਕਾਨਫਰੰਸ ਕਰਦੇ ਹੋ, ਘੱਟੋ ਘੱਟ ਇਸ ਮਸਲੇ ਦੇ ਵਿੱਚ ਬੋਲਦੇ। ਅੱਜ ਉਹ ਬੀਬੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਕੁੜੀ ਆ, ਜੈ ਇੰਦਰ ਕੌਰ, ਜਿਹੜੀ ਮਹਿਲਾ ਬੀਜੇਪੀ ਦੀ ਪ੍ਰਧਾਨ, ਉਹਨੇ ਕਿਸ ਮਸਲੇ ਦੇ ਵਿੱਚ ਧਰਨਾ ਦਿੱਤਾ? ਤੇ ਘੱਟੋ ਘੱਟ ਬੀਬੀ ਜੈ ਇੰਦਰ ਕੌਰ ਹੀ ਬੋਲਦੀ ਕਿ ਆਪਣਾ ਮੂੰਹ ਬੰਦ ਕਰੇ kangana ranaut, ਕਿ ਦੇਸ਼ ਦੀਆਂ ਧੀਆਂ ਭੈਣਾਂ ਦੀ ਤੂੰ ਇਹ ਕਹਿ ਰਹੀ ਕਿ ਉੱਥੇ ਬਲਾਤਕਾਰ ਹੁੰਦੇ ਰਹੇ ਨੇ, ਕਿਸੇ ਨਹੀਂ ਬੋਲਿਆ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਚੰਗੀ ਗੱਲ ਹੈ ਕਿ ਹਿਮਾਚਲ ਪ੍ਰਦੇਸ਼ ਦੀ ਕਾਂਗਰਸ ਪਾਰਟੀ ਨੇ ਇਹ ਮੁੱਦਾ ਉਠਾਇਆ, ਔਰ ਉਹ ਉੱਥੋਂ ਦੇ ਲੋਕੀ ਵੀ, ਹਿਮਾਚਲ ਦੇ ਕਿਸਾਨ ਵੀ ਗਏ ਸੀ, ਹਿਮਾਚਲ ਦੇ ਕਿਸਾਨ ਇੱਥੇ ਵੀ ਦਿਖੇ ਹੈਗੇ ਨੇ, ਸ਼ੰਭੂ ਵੀ ਦਿਖੇ ਨੇ, ਸਿੰਘੂ ਵੀ ਦਿਖੇ, ਗਾਜੀਪੁਰ ਵੀ, ਟਿੱਕਰੀ ਵੀ। ਮੈਨੂੰ ਲੱਗਦਾ ਕਿ ਚੰਗੀ ਗੱਲ ਹੈ ਔਰ ਇਸ ਮਸਲੇ ਦੇ ਵਿੱਚ ਸਾਰਿਆਂ ਨੂੰ ਇਕਜੁੱਟ ਹੋ ਕੇ ਬੋਲਣਾ ਚਾਹੀਦਾ। ਔਰ ਮੈਨੂੰ ਲੱਗਦਾ ਕਿ ਜੇ ਚੰਗਾ ਬੰਦਾ ਹੋਵੇ ਨਾ, ਉਹਨੂੰ ਤੇ ਇੱਕ ਵਾਰ ਹੀ ਵਰਜਿਆ ਹੋਵੇ ਨਾ ਤੇ ਉਹ ਸੁਧਰ ਜਾਂਦਾ ਹੈਗਾ। ਪਰ ਮੈਨੂੰ ਲੱਗਦਾ ਕਿ ਬੀਬੀ ਸੁਧਰਨ ਵਾਲੀ ਨਹੀਂ ਹੈਗੀ। ਔਰ ਹਾਲਾਂਕਿ ਲੱਗਦਾ ਸੀ ਕਿ ਜਦੋਂ ਇਹਦੇ ਏਅਰਪੋਰਟ ਦੇ ਵਿੱਚ ਇਹਨੇ ਉਸ ਕੁੜੀ ਦੇ ਨਾਲ ਬਦਤਮੀਜ਼ੀ ਹੋਈ ਆ, ਉਹ ਇਨਵੈਸਟੀਗੇਸ਼ਨ ਹੋ ਰਹੀ, ਜਾਂਚ ਰੁਕੀ ਪਈ ਆ, ਤੇ ਤਾਂ ਹੀ ਉਹਨੂੰ ਕੁੜੀ ਨੂੰ ਹੱਥ ਚੁੱਕਣਾ ਹੋ ਹੋਇਆ ਹੋਊਗਾ, ਕਿਉਂਕਿ ਇਹਨੇ ਤੇ ਕੰਪਲੇਂਟ ਦਿੱਤੀ ਨਹੀਂ ਹੈਗੀ, ਉਹ ਪੁਲਿਸ ਵਾਲਿਆਂ ਦੀ ਕੰਪਲੇਂਟ ਤੇ ਮੁਕੱਦਮਾ ਦਰਜ ਹੋਇਆ, ਤੇ ਉਹ ਕੁੜੀ ਨੇ ਵੀ ਨਹੀਂ ਕਿਹਾ, ਹਨਾ, ਉਹ ਇੱਕ ਪਰਦਾ ਵਾ ਪੈ ਗਿਆ ਹੈਗਾ। ਪਰ ਉਦੋਂ ਲੱਗਦਾ ਸੀ ਕਿ ਬੀਬੀ ਨੂੰ ਅਕਲ ਆ ਗਈ ਹੋਊਗੀ। ਕਾਸ਼ ਇਹ ਜਿਹੜੀ ਕੁਲਵਿੰਦਰ ਕੌਰ ਕੁੜੀ ਤੋਂ ਪਹਿਲਾਂ ਉਹਦੀ ਮਾਂ ਨੇ ਉਸ ਦਿਨ ਇਹਦੇ ਚਾਰ ਗੱਲਾਂ ਤੇ ਮਾਰੀਆਂ ਹੁੰਦੀਆਂ ਤੇ ਫਿਰ ਕਦੀ ਵੀ ਉਸ ਤੋਂ ਬਾਅਦ ਇਹ ਟਿੱਪਣੀ ਨਹੀਂ ਕਰਦੇ ਜਦ ਇਹਨੇ ਉੱਥੇ ਦਿੱਲੀ ਬੈਠੀਆਂ ਬੀਬੀਆਂ ਬਾਰੇ ਨੇ ਗਲਤ ਬੋਲਿਆ ਸੀ। ਕਿਉਂਕਿ ਤੁਹਾਡਾ ਤੁਸੀਂ ਟੁੱਟੇ ਛਿੱਤਰ ਵਾਂਗੂ ਵੱਧਦੇ ਜਾਂਦੇ ਹੋ। ਜਦੋਂ ਇੱਕ ਟਿੱਪਣੀ ਦਿੰਦੇ ਤੁਹਾਨੂੰ ਕੋਈ ਨਹੀਂ ਰੋਕਦਾ, ਫਿਰ ਤੁਸੀਂ ਦੂਜੀ ਟਿੱਪਣੀ, ਮਤਲਬ ਤੁਹਾਡੀਆਂ ਬਦਤਮੀਜ਼ੀ ਦੀਆਂ ਜਿਹੜੀਆਂ ਹਰਕਤਾਂ ਉਹ ਵੱਧਦੀਆਂ ਜਾਂਦੀਆਂ ਨੇ। ਇਹ ਤਾਂ ਉੱਦਣ ਹੀ ਮਾਪਿਆਂ ਨੂੰ ਰੋਕਣਾ ਚਾਹੀਦਾ ਸੀ, ਬੀਜੇਪੀ ਨੂੰ ਰੋਕਣਾ ਚਾਹੀਦਾ ਸੀ, ਲੇਕਿਨ ਬੀਜੇਪੀ ਵਾਲਿਆਂ ਨੇ ਇਹਨੂੰ ਨਾਮ ਦਿੱਤਾ ਟਿਕਟ ਦੇ ਰੂਪ ਦੇ ਵਿੱਚ, ਤੇ ਹੁਣ ਬੀਜੇਪੀ ਵਾਲਿਆਂ ਨੂੰ ਕੀਤੀ ਗਲਤੀ ਦਾ ਪਛਤਾਵਾ ਕਰਨਾ ਪਿਆ ਨਾ। ਹੁਣ ਕਹਿੰਦੇ ਕਿ ਇਹੋ ਜਿਹੀਆਂ ਟਿੱਪਣੀਆਂ ਦੇਵੇ ਅਨਆਥੋਰਾਈਜ਼ ਆ, ਇਹ ਆਥੋਰਾਈਜ਼ ਸਾਡੀ ਬੁਲਾਰਾ ਨਹੀਂ ਆ।
ਪਾਰਟੀ ਨਾਲ ਕੋਈ ਲੈਣਾ ਦੇਣਾ।
ਇਦਾਂ ਹੀ ਕਰਦੀਆਂ ਸਾਰੀਆਂ ਪਾਰਟੀਆਂ ਵੀ ਸਾਡਾ ਪਾਰਟੀ ਨਾਲ ਲੈਣਾ ਦੇਣਾ। ਚਲੋ ਚੰਗੀ ਗੱਲ ਕਿ ਜੇ ਬੀਬੀ ਨੂੰ ਅਕਲ ਆ ਜਾਏ ਤੇ ਚੰਗੀ ਗੱਲ, ਉਹਦੀ ਸਿਹਤ ਹੀ ਠੀਕ ਰਹੂਗੀ।